ਇੱਕ ਪਾਸੇ ਸੱਤਾ ਧਿਰ ਖਿਲਾਫ ਕਿਸਾਨ ਸੜਕਾਂ ਤੇ ਉਤਰਿਆ ਹੈ, ਦੂਜੇ ਪਾਸੇ ਵਿਰੋਧੀ ਬਣ ਰਹੇ ਨੇ ਕਿਸਾਨਾਂ ਦੇ ਮਸੀਹਾ। captain amrinder singh ਅੱਜ ਪਹੁੰਚੇ ਪਟਿਆਲਾ ਦੀ ਅਨਾਜ ਮੰਡੀ। ਕੈਪਟਨ ਨੇ ਲਈ ਕਿਸਾਨਾਂ ਦੀ ਸਾਰ। ਮੰਡੀਆਂ ਦਾ ਹਾਲ ਵੇਖ ਕੈਪਟਨ ਨੇ ਖੂਬ ਸਾਧੇ ਬਾਦਲ ਸਰਕਾਰ ਤੇ ਨਿਸ਼ਾਨੇ ਤੇ ਕਿਹਾ ਕਿ ਕਿਉਂ ਨਹੀਂ ਹੁਣ ਬਾਦਲ ਮੋਦੀ ਅੱਗੇ ਰੱਖਦੇ ਕਿਸਾਨਾਂ ਦਾ ਮੁੱਦਾ, ਕਿਉਂ ਮੰਡੀਆਂ 'ਚ ਰੁਲ ਰਹੀ ਹੈ ਕਣਕ।
ਔਰ ਇਹ ਸਰਕਾਰ ਨੂੰ ਕੋਈ ਇੰਟਰਸਟ ਨਹੀਂ ਲੱਗਦਾ। ਇਹਦੇ ਬਜਾਏ ਕਿ ਸਾਰੀ ਕੈਬਨਿਟ ਅਗਰ ਜ਼ਰੂਰਤ ਪੜੇ ਚੀਫ ਮਿਨਿਸਟਰ ਦੇ ਨਾਲ ਜਾ ਕੇ ਮੋਦੀ ਦੇ ਉੱਤੇ ਬਹਿ ਜਾਣ, ਇਹ ਜਾ ਰਹੇ ਨੇ ਹੋਰ ਕੰਮਾਂ ਵਾਸਤੇ। ਕੱਲ ਡਿਪਟੀ ਚੀਫ ਮਿਨਿਸਟਰ ਗਡਕਰੀ ਨਾਲ ਬੈਠਾ ਸੀ ਕੋਈ, ਕਿਤੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਉੱਥੇ ਮਿਲ ਕੇ ਆਏ। What about the Prime Minister and the Chief Minister? ਜਦੋਂ ਇਹ ਇਹੋ ਜਿਹੇ ਹਾਲਾਤ ਕਦੇ ਹੁੰਦੇ ਸੀ ਮੇਰੇ ਸਮੇਂ 'ਚ, ਅਸੀਂ ਇੱਕਦਮ ਪਹੁੰਚਦੇ ਸੀ ਪ੍ਰਾਈਮ ਮਿਨਿਸਟਰ ਕੋਲ ਔਰ ਇਹ ਇਹ ਇਸ਼ੂ ਆਪਣਾ ਰਿਜ਼ੋਲਵ ਕਰਾ ਦਿੰਦੇ ਸੀ। ਇਹ ਕਿਉਂ ਨਹੀਂ ਕਰ ਸਕਦਾ ਪ੍ਰਕਾਸ਼ ਸਿੰਘ ਬਾਦਲ? ਔਰ ਤੋਤਾ ਸਿੰਘ ਕਹਿੰਦਾ ਕਿ ਤੁਸੀਂ ਆਪਣੇ ਘਰਾਂ 'ਚ ਰੱਖ ਲਓ ਇਹਨੂੰ। ਤੋਤਾ ਸਿੰਘ ਨੂੰ ਪਤਾ ਹੈ ਕਿ ਸੱਤਰ ਫੀਸਦੀ ਕਿਸਾਨ ਚਾਰ ਕਿੱਲੇ ਦੇ ਘੱਟ ਦੇ ਮਾਲਕ ਨੇ, ਪੰਜਾਹ ਫੀਸਦੀ ਦਾ ਇੱਕ ਕਿੱਲੇ ਦਾ ਘੱਟ ਹੈ। ਆ ਸਾਰਾ ਦੱਖਣ punjab ਤੁਹਾਡਾ ਮਾਨਸਾ ਵਗੈਰਾ, ਇੱਧਰ ਦੁਆਬੇ ਜਾਓ ਜਾਂ ਉਧਰ ਮਾਝੇ ਦੇ ਉੱਪਰਲੇ ਪਾਸੇ ਜਾਓ, ਉਹ ਤਾਂ ਛੋਟੀ ਛੋਟੀ ਜ਼ਮੀਨਾਂ ਨੇ, ਉਹ ਕਿੱਧਰੋਂ ਰੱਖ ਲੈਣਗੇ? ਉਹ ਤਾਂ ਇਹੀ ਤਾਂ ਇਹਨਾਂ ਦੀ ਰੋਟੀ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.